ਦੋਸਤੋ, ਆਹ ਸੋਨਾਲੀਕਾ ਦਾ ਸੌਦਾ ਹੋਈ ਜਾਂਦਾ, 2020 ਮਾਡਲ ਹੈਗਾ, ਸੈਟਲ ਗੇਅਰ 'ਚ, 5 ਲੱਖ ਤੇ 40 ਹਜ਼ਾਰ ਬਾਈ ਡਿਮਾਂਡ ਕਰਦਾ ਟਰੈਕਟਰ ਦੀ। 20 ਮਾਡਲ ਦਾ ਟਰੈਕਟਰ ਚੰਗਾ ਹੈਗਾ, ਦਿਖਾਉਣੇ ਆ ਤੁਹਾਨੂੰ ਕਿਵੇਂ ਹੁੰਦਾ ਸੌਦਾ, ਵੀਡੀਓ ਨਾਲ ਬਣੇ ਰਹੋ। ਵੀਡੀਓ ਚੰਗੀ ਲੱਗੇ ਤਾਂ ਜਲਦੀ ਜਲਦੀ ਨੂੰ ਸ਼ੇਅਰ ਕਰੀ ਚੱਲਿਓ। ਕਿਵੇਂ ਆ ਆਮਣੇ?
ਠੀਕ ਹੈ ਜੀ।
ਤੇਰਾ ਟਰੈਕਟਰ ਹੈ?
ਹਾਂ ਜੀ।
ਕੀ ਫਰਕ ਰਹਿ ਗਿਆ ਰਾਜੇ?
ਹਾਂਜੀ।
ਕੀ ਫਰਕ ਰਹਿ ਗਿਆ?
ਕੋਈ ਫਰਕ ਤਾਂ ਕੁਛ ਨਹੀਂ, ਨਿਬੜ ਗਿਆ ਬਸ, 90 ਦਾ ਕਰਿਆ।
ਤੇ ਫਿਰ ਲਿਖਾ ਸੌਦਾ।
ਉਹ ਲਿਖਾਉਂਦੇ ਆ ਬਸ ਉਹ ਬਾਈ।
ਇਹ ਕਿੰਨੇ ਦਾ ਕਹਿੰਦਾ ਬਾਈ?
ਇਹ ਕਹਿੰਦਾ ਸੀ 5 ਦਾ ਪੂਰੇ ਦਾ।
ਹਾਂ।
90,000 ਦਾ ਕਰਿਆ, ਸਾਰੀ ਸੰਗਤ ਨੇ ਰੌਲਾ ਪਾ ਪਾ ਕੇ।
ਸੌਦਾ ਹੋ ਗਿਆ?
ਹੋਰ।
ਅੱਛਾ, ਹੋ ਗਿਆ ਸੌਦਾ?
ਕਰਤਾ।
ਹੋਇਆ ਨਹੀਂ ਅਜੇ, ਵਿੱਚ
ਹੈਂ?
90 ਦਾ ਕਰਿਆ ਮਸਾਂ।
ਮੈਂ ਵੀ ਜਾਣਦਾ ਆਮਣੇ ਨੂੰ, ਆਮਣਾ ਐ ਨਹੀਂ ਦਿੰਦਾ ਟਰੈਕਟਰ।
ਫਿਰ ਉਹ ਤਾਂ ਇਹਦੀ ਮਰਜ਼ੀ ਆ, ਫਿਰ ਸਾਈ ਮੁੜ ਜੂਗੀ, ਜੇ ਨਹੀਂ ਦੇਣਾ ਤਾਂ ਇਹਦੀ ਮਰਜ਼ੀ ਆ। ਹਾਂ ਹਾਂ।
ਆਇਆ ਦਿਖਾਉਣੇ ਆ।
ਆਹੋ।
ਹੁਣ ਤੱਕ ਹੁਣ ਰਹੀ ਆ ਸਾਡੇ ਕੋਲੇ।
ਨਹੀਂ, ਬਸ ਪਰ
ਆ ਲੱਗਿਆ।
4 ਲੱਖ।
ਆਹੋ।
ਕਿੰਨੇ ਦਾ ਰਾਜੂ, ਕਿੰਨੇ ਦਾ ਹੋ ਗਿਆ?
4 ਲੱਖ 90।
4.90 ਦਾ ਹੋ ਗਿਆ ਸੌਦਾ।
ਜੀ।
ਵਧਾਈਆਂ ਭਾਈ ਤੁਹਾਨੂੰ, ਵਧਾਈਆਂ, ਵਧਾਈਆਂ।
4 ਲੱਖ 90 ਹਜ਼ਾਰ ਦਾ ਆ ਸਾਈ ਵਾਲਾ।
ਵਧਾਈਆਂ।
ਇਹਦੇ ਕੋਲੇ ਮੂਵੀ ਲੈਣੀ ਹੈ ਤੇ
ਬਾਈ ਜੀ ਕਿੱਥੇ?
ਬਸ ਲੋੜ ਹੀ।
ਪਹਿਲਾ ਸੌਦਾ ਹੈ। ਆ ਦੇਖ ਤਾਂ ਲੈ।
ਐ ਨਹੀਂ ਦਿੰਦੇ ਹੁਣ, ਆਹ ਵਾਲੀ ਮਸ਼ਹੂਰੀ ਨਹੀਂ ਕਰਨੀ।
ਫੌਜੀਆ।
ਮੈਂ ਕਹਣਾ।
ਹੈਲੋ, ਆ ਲੈ ਬਾਈ ਸਾਈ, ਸਾਈ ਵੀ ਮੋੜਿਆ ਕਰੋ ਅਗਲੇ ਦੀ, ਐਂ ਦਿਖਾ ਕੇ ਅਗਲੇ ਦੀ।
ਸਹੀ ਗੱਲ ਹੈ, ਮੁੱਕਰ
ਹਾਂ। ਆ ਲੈ ਵੀਰਾ ਸਾਈ ਤੁਹਾਡੀ, ਠੀਕ ਹੈ ਨਾ? ਕੱਲ
ਕਿਹਨੇ ਲਿਆ ਬਾਈ? ਬਾਈ ਨੇ ਲਿਆ ਟਰੈਕਟਰ?
ਹਾਂ ਬਾਈ।
ਵਧਾਈਆਂ ਭਰਾ ਤੈਨੂੰ।
ਉਹ ਬਾਈ ਨੇ ਲਿਆ ਆ।
ਬਾਈ ਆ ਜਾ, ਨਾਲ ਲਿਖਾ ਉਰੇ ਆ।
ਆ ਬੁੱਢੀਆਂ ਜਿਹੀਆਂ ਸਾਪੀ ਫਿਰਦੇ ਹੋ।
ਐਡਰੈਸ ਲਿਖਾ ਬਾਈ।
ਆ ਲਿਖਾ ਦੇ ਬਾਈ, ਵਧਾਈਆਂ ਭਾਈ ਤੁਹਾਨੂੰ।
ਆ ਕੁਰਸੀ ਲੈ ਲਓ ਉਰੇ ਆ ਕੇ।
ਆਹ ਟਰੈਕਟਰ ਹੋ ਗਿਆ ਬਾਈ 5 4 ਲੱਖ ਤੇ 90 ਹਜ਼ਾਰ ਦਾ, ਸ਼ੈਡਲ ਗੇਅਰ ਹੈ, ਫੁੱਲ ਟੌਪ ਮਾਡਲ ਹੈ, 2000 ਤੇ 20 ਮਾਡਲ ਹੈ। ਅਮਨੇ ਨੇ ਵੇਚਿਆ ਮੰਡੀ ਕਲਾਂ ਵਾਲੇ ਨੇ ਤੇ ਉਹ ਫੌਜੀ ਸਾਹਿਬ ਨੇ ਲਿਆ ਟਰੈਕਟਰ, ਤੁਸੀਂ ਦੇਖ ਹੀ ਲਿਆ। ਟਰੈਕਟਰ ਚੰਗਾ ਹੈ, 3 ਸਪੀਡ ਹੈ। ਠੀਕ ਠੀਕ ਹੈ ਬਾਈ, ਵੀਡੀਓ ਚੰਗੀ ਲੱਗੇ ਤਾਂ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਜੀ।